ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਦੋਸਤੋ, ਅੱਜ ਆਪਾਂ ਫੇਰ ਦੁਬਾਰਾ ਤੋਂ Airport ਦੀ ਕੁਐਸਚਨਿੰਗ ਦੇ ਨਾਲ ਜਿਹੜੇ ਆਪਾਂ ਨੇ ਇਹ ਸੀਰੀਜ਼ ਬਣਾਈ ਹੋਈ ਹੈ, ਇਹਦੇ ਵਿੱਚ ਫੇਰ ਦੁਬਾਰਾ ਇੱਕ ਇਸ ਤਰ੍ਹਾਂ ਦੀ ਗੱਲ ਕਰਾਂਗੇ, ਜਿਹਦੇ 'ਚ ਆਪਾਂ ਫੇਰ ਇੱਕ ਛੋਟੀ ਜਿਹੀ ਕੇਸ ਸਟੱਡੀ ਕਰਾਂਗੇ, ਜਿਹਦੇ ਵਿੱਚ ਕਿ ਕਿਹੜੇ-ਕਿਹੜੇ ਕੁਐਸਚਨ ਪੁੱਛੇ ਗਏ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਨਾਲ Airport ਵਾਲਿਆਂ ਨੂੰ ਸ਼ੱਕ ਹੋਇਆ, ਜਿਹਦੇ ਕਰਕੇ ਉਹਨਾਂ ਨੇ ਉਹਨਾਂ ਨੂੰ ਵਾਪਸ ਭੇਜਤਾ। ਦੋਸਤੋ, ਇੱਕ ਹਸਬੈਂਡ ਤੇ ਵਾਈਫ, ਯਾਨੀ ਵਿਆਹੁਤਾ ਕਪਲ ਜਿਹੜਾ ਸੀ, ਜੋੜਾ ਸੀ, ਉਹਨੇ ਆਪਣਾ ਵੀਜ਼ਾ ਲਗਵਾਇਆ, ਵਿਜ਼ਟਰ ਵੀਜ਼ਾ। ਤੇ ਉਹ ਵਿਜ਼ਟਰ ਵੀਜ਼ਾ ਲਗਵਾ ਕੇ ਜਦੋਂ ਉਹ ਇੱਥੋਂ ਚਲੇ ਗਏ ਖੁਸ਼ੀ-ਖੁਸ਼ੀ ਬੜੇ ਵੀ ਹੁਣ ਤਾਂ ਅਸੀਂ CANADA ਦੇ ਵਿੱਚ ਚਲੇ ਜਾਣਾ, ਪਹੁੰਚ ਜਾਣਾ ਹੈ, ਤਾਂ ਉੱਥੇ ਜਾ ਕੇ ਜਦੋਂ Airport ਤੇ ਉਹਨਾਂ ਨੂੰ ਕੁਐਸਚਨਿੰਗ ਕੀਤੀ ਗਈ ਨਾ, ਕੁਐਸਚਨਿੰਗ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਵੀ ਠੀਕ ਹੈ ਜੀ, ਤੁਸੀਂ ਕੀ ਪਰਪਸ ਹੈ ਤੁਹਾਡਾ? ਉਹ ਕਹਿੰਦੇ ਜੀ ਅਸੀਂ ਘੁੰਮਣ ਫਿਰਨ ਦੇ ਲਈ ਆਏ ਹਾਂ। ਉਹ ਕਹਿੰਦੇ ਕਿੰਨੇ ਦਿਨ ਦਾ ਹੈ? ਉਹ ਕਹਿੰਦੇ ਜੀ 15 ਦਿਨ ਦਾ ਸਾਡਾ ਟ੍ਰਿਪ ਹੈ ਪੂਰਾ, 15 ਦਿਨ ਦੇ ਬਾਅਦ ਅਸੀਂ ਵਾਪਸ ਹੋ ਜਾਣਾ ਹੈ। ਪਰ ਦੋਸਤੋ, ਜਦੋਂ ਉਹਨਾਂ ਨੇ ਉਹਨਾਂ ਦੀ ਚੈਟ ਹਿਸਟਰੀ ਕੱਢੀ ਨਾ WhatsApp ਤੇ, ਤਾਂ WhatsApp ਦੀ ਚੈਟ ਹਿਸਟਰੀ ਦੇਖ ਕੇ ਉਹਨਾਂ ਨੇ ਉਹਨਾਂ ਨੂੰ ਉੱਥੋਂ ਵਾਪਸ ਭੇਜਤਾ। ਹੁਣ ਦੋਸਤੋ, ਤੁਸੀਂ ਪੁੱਛੋਗੇ ਕਿ ਚੈਟ ਹਿਸਟਰੀ ਜਿਹੜੀ ਹੈ, WhatsApp ਤੇ ਚੈਟ ਹਿਸਟਰੀ ਦੇਖ ਕੇ ਹੀ ਉਹਨਾਂ ਨੇ ਵਾਪਸ ਕਿਉਂ ਭੇਜਤਾ? ਕਿਉਂਕਿ ਜਦੋਂ ਉਹ ਘਰੋਂ ਤੁਰੇ ਨਾ, ਤੁਰਦੇ ਹੀ ਉਹਨਾਂ ਨੇ 15 ਦਿਨ ਦਾ ਪਲਾਨ ਬਣਾ ਕੇ ਲੈ ਕੇ ਜਾ ਰਹੇ ਆ ਉਹ ਕਿ 15 ਦਿਨ ਲਈ ਰਹਿਣਾ ਸੀ। ਪਰ ਇੱਥੋਂ ਹੀ ਕਦੇ ਕਿਸੇ ਨੂੰ ਮੈਸੇਜ ਕਰਤਾ WhatsApp ਤੇ, ਕਦੇ ਕਿਸੇ ਨੂੰ ਕਰਤਾ ਮੈਸੇਜ ਕਿ ਇੰਨੀ ਤਰੀਕ ਨੂੰ ਦੋਸਤਾ ਮੈਂ ਤੇਰੇ ਕੋਲ ਰਹੂੰਗਾ, ਇੰਨੇ ਦਿਨ ਤੇਰੇ ਨਾਲ ਰਹਿਣੇ ਆਪਾਂ, ਫਿਰ ਆਪਾਂ ਉੱਥੇ ਘੁੰਮਣ ਜਾਵਾਂਗੇ, ਉੱਥੇ ਜਾਵਾਂਗੇ, ਫਿਰ ਹਫਤਾ ਉਹਦੇ ਕੋਲ, ਹਫਤਾ ਕਿਸੇ ਹੋਰ ਕੋਲ ਕਰਤਾ, 15 ਦਿਨ ਕਿਸੇ ਹੋਰ ਕੋਲ ਰਹਿਣਾ ਹੈ। ਤੇ ਹੋਰ ਤਾਂ ਹੋਰ ਉਹਨੇ ਇੱਕ ਦੋਸਤ ਨੂੰ ਵਿੱਚ ਇਹ ਵੀ ਲਿਖਤਾ ਕਿ ਮੇਰੇ ਲਈ ਕੰਮ ਲੱਭ ਕੇ ਰੱਖੀਂ, ਆਉਂਦੇ ਹੀ ਮੈਂ ਕੰਮ ਤੇ ਵੀ ਲੱਗਣਾ ਤੇਰੇ ਕੋਲ ਫਿਰ ਆ ਕੇ ਘੁੰਮਣ ਤੋਂ ਬਾਅਦ। ਤੇ ਉਹ ਸਾਰੀ ਡਿਟੇਲ ਜਦੋਂ ਇਮੀਗ੍ਰੇਸ਼ਨ ਵਾਲਿਆਂ ਨੇ ਪੜ੍ਹੀ ਤਾਂ ਉਹਦੇ ਵਿੱਚ ਤਾਂ ਸਿੱਧਾ ਲਿਖਿਆ ਹੋਇਆ, ਤੇ ਉਹ ਕਹਿੰਦੇ ਵੀ ਤੁਸੀਂ 15 ਦਿਨ ਲਈ ਜਾ ਰਹੇ ਹੋ, ਪਰ ਤੁਸੀਂ ਤਾਂ 15-15 ਦਿਨ ਜਾਂ ਕਈ ਹਫ਼ਤਿਆਂ ਲਈ ਤਾਂ ਤੁਸੀਂ ਵੈਸੇ ਹੀ ਘੁੰਮਣ ਦੇ ਪਲਾਨ ਬਣਾਈ ਫਿਰਦੇ ਹੋ। ਆਹ WhatsApp ਤੇ ਬਣੇ ਹੋਏ ਆ ਤੁਹਾਡੇ ਸਾਰੇ ਪਲਾਨ। ਤੇ ਉਹ ਤੋਂ ਬਾਅਦ ਤੁਸੀਂ ਕੰਮ ਲਈ ਵੀ ਕਹਿ ਰਹੇ ਹੋ ਕਿ ਮੇਰੇ ਲਈ ਕੰਮ, ਜਦੋਂ ਕਿ ਵਿਜ਼ਟਰ ਬੰਦਾ ਕੰਮ ਨਹੀਂ ਕਰ ਸਕਦਾ। ਸੋ ਇਸ ਕਰਕੇ ਇਹ ਛੋਟੀਆਂ-ਛੋਟੀਆਂ ਗਲਤੀਆਂ ਦਾ ਵੀ ਆਪਾਂ ਨੇ ਧਿਆਨ ਰੱਖਣਾ ਹੈ। ਆਪਾਂ ਕਈ ਵਾਰ ਐਵੇਂ ਹੀ ਨਾ ਐਕਸਾਈਟਮੈਂਟ ਦੇ ਵਿੱਚ ਆ ਕੇ ਇੱਥੋਂ ਤੁਰਦੇ ਹੀ ਕਈ ਵਾਰ ਦੋਸਤਾਂ ਨੂੰ ਵੀ ਮੇਰਾ ਵੀਜ਼ਾ ਲੱਗ ਗਿਆ, ਹੁਣ ਆਪਾਂ ਨੇ ਇਹ ਕਰਨਾ ਹੈ, ਅੱਗੇ ਜਾ ਕੇ ਇਹ ਕਰਨਾ ਹੈ, ਤੂੰ ਇਹ ਧਿਆਨ ਰੱਖੀਂ। ਅਸੀਂ ਤਾਂ ਆਪਣੇ ਵੱਲੋਂ ਬਹੁਤ ਪ੍ਰੀ ਪਲਾਨ ਹੋ ਕੇ ਚੱਲਦੇ ਹਾਂ ਇੱਥੋਂ, ਪਰ ਸਾਨੂੰ ਇਹ ਨਹੀਂ ਪਤਾ ਵੀ ਉੱਥੇ ਸਾਡੀ ਕਈ ਵਾਰ ਫੋਨ ਤੇ WhatsApp ਦੇ ਵਿੱਚ ਜਿਹੜੀ ਹਿਸਟਰੀ ਹੈ ਉਹ ਵੀ ਚੈੱਕ ਕੀਤੀ ਜਾ ਸਕਦੀ ਹੈ। ਚਲੋ, ਗੱਲ ਇਹ ਹੈ ਵੀ ਉਹਦਾ ਕੋਈ ਇੱਦਾਂ ਨਹੀਂ ਹੈ ਵੀ ਉਹਨਾਂ ਨੂੰ ਵਾਪਸ ਭੇਜਤਾ ਤਾਂ ਦੁਬਾਰਾ ਨਹੀਂ ਜਾ ਸਕਦੇ, ਕਿਉਂਕਿ ਜਿਹੜਾ ਵਿਜ਼ਟਰ ਵੀਜ਼ਾ ਹੈ ਉਹ ਤਾਂ ਉਹਨਾਂ ਦਾ 10 ਸਾਲ ਲਈ ਲੱਗਿਆ ਹੋਣਾ, ਤਾਂ ਮਲਟੀਪਲ ਹੋਊਗਾ, ਉਹ ਜਾ ਤਾਂ ਦੁਬਾਰਾ ਵੀ ਸਕਦੇ ਹੋਣਗੇ। ਪਰ ਗੱਲ ਇਹ ਹੈ ਵੀ ਸਿਰਫ ਇੱਕ ਤਾਂ ਉਹ ਟਿਕਟਾਂ ਲਈਆਂ ਹੋਈਆਂ ਉਹ ਬੇਕਾਰ ਚਲੀਆਂ ਗਈਆਂ, ਇੱਕ ਜਾਣਾ ਆਉਣਾ ਉਹਨਾਂ ਦਾ ਵੈਸੇ ਟਾਈਮ ਵੇਸਟ ਹੋਇਆ ਜਿਹੜਾ ਉਹ ਹੈ। ਪਰ ਦੁਬਾਰਾ ਵੀ ਹੁਣ ਇਹ ਨਹੀਂ ਪਤਾ ਵੀ ਅੱਗੇ ਦਾ ਪਲਾਨ ਕੀ ਬਣੂਗਾ ਜਾਂ ਕਿਵੇਂ ਕਹਿਣਗੇ ਉਹ, ਜਾਂ ਉਸੇ ਚੀਜ਼ ਤੇ ਉਹ ਉੱਥੇ ਐਂਟਰੀਆਂ ਕੀ ਕਰਦੇ ਆ ਵੀ ਜਿਹੜਾ ਬੰਦਾ ਵਾਪਸ ਭੇਜਿਆ ਉਹਦਾ ਕੀ ਕਾਰਨ ਸੀ, ਕਹਿ ਨਹੀਂ ਸਕਦੇ। ਦੁਬਾਰਾ ਹੋ ਸਕਦਾ ਜਾਣ ਦਾ ਬਣ ਜੇ ਉਹਨਾਂ ਦਾ, ਪਰ ਫਿਰ ਵੀ ਜਿਹੜਾ ਔਖਾ ਹੁੰਦਾ ਸਾਨੂੰ, ਉਹਦੇ ਲਈ ਸਾਨੂੰ ਪਹਿਲਾਂ ਤੋਂ ਹੀ ਧਿਆਨ ਰੱਖਣਾ ਪਊਗਾ ਕਿ ਕਿਹੜੀਆਂ-ਕਿਹੜੀਆਂ ਗੱਲਾਂ ਦਾ ਅਸੀਂ ਪਹਿਲਾਂ ਤੋਂ ਹੀ ਧਿਆਨ ਰੱਖਣਾ ਹੈ, ਜਿਹਦੇ ਕਰਕੇ ਇਮੀਗ੍ਰੇਸ਼ਨ ਵਾਲੇ ਬੰਦੇ, ਉੱਥੋਂ ਦੇ ਡਿਪਾਰਟਮੈਂਟ ਵਾਲੇ ਬੰਦੇ ਸਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਾ ਕਰਨ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।